ਬੀਬੀਐਮਬੀ ਦੇ ਉੱਤੇ ਪੱਕੇ ਤੌਰ ਦੇ ਉੱਤੇ ਕਬਜ਼ਾ ਕਰ ਲਿਆ ਗਾ, ਬੀਐਸਐਫ ਜਿਹੜੀ ਅੰਦਰ ਆ ਗਈ ਹੈ, ਪੰਜਾਬ ਯੂਨੀਵਰਸਿਟੀ ਦੇ ਉੱਤੇ ਹਮਲਾ ਹੋਇਆ। ਪਰ ਆਹ ਤਾਂ ਸਿੱਧਾ ਹੀ ਉਹ ਹਮਲਾ ਜਿਹਦੇ ਤਹਿਤ ਪੂਰਨ ਰੂਪ ਦੇ ਵਿੱਚ ਹੀ ਚੰਡੀਗੜ੍ਹ ਸਾਡੇ ਤੋਂ ਖੋਹ ਲਿਆ ਜਾਵੇਗਾ। ਕੱਲ੍ਹ ਦੇ ਵੀ ਫੇਸਬੁੱਕਾਂ ਫੇਸਬੁੱਕ ਦੇ ਉੱਪਰ ਸਾਰੀਆਂ ਪਾਰਟੀਆਂ ਨੇ ਬਿਆਨ ਦੇ ਦਿੱਤੇ ਆ ਕਿ ਚੰਡੀਗੜ੍ਹ ਨੂੰ ਜਿਹੜਾ ਪੰਜਾਬ ਦਾ, ਚੰਡੀਗੜ੍ਹ ਨੂੰ ਨਹੀਂ ਜਾਣ ਦੇਵਾਂਗੇ, ਨਹੀਂ ਕਰਨ ਦੇਵਾਂਗੇ। ਪਰ ਰੋਡ ਮੈਪ ਕੀ ਹੈ? ਇਕੱਲੇ ਫੇਸਬੁੱਕ ਤੇ ਬਿਆਨ ਦੇ ਕੇ ਚੰਡੀਗੜ੍ਹ ਨਹੀਂ ਬਚਣਾ, ਨਾ ਪੰਜਾਬ ਨੂੰ ਪੰਜਾਬ ਦੇ ਹੱਕ ਮਿਲਣੇ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੋ ਮੁੱਦੇ ਆਏ ਆ, ਦੋਨਾਂ ਤੇ ਉਹ ਕਮਜ਼ੋਰ ਰਹੇ ਆ। ਬੀਬੀਐਮਬੀ ਤੇ ਆਏ ਆ, ਨਾਟਕ ਬਹੁਤ ਕੀਤੇ, ਢਕਵੰਜ ਬਹੁਤ ਕੀਤੇ, ਉੱਥੇ ਜਾ ਕੇ ਏਆਈ ਨਾਲ ਵੀਡੀਓ ਬਹੁਤ ਬਣਾਈਆਂ, ਪਰ ਆਖਰ ਪੂਰਨ ਰੂਪ ਚ ਬੀਬੀਐਮਬੀ ਉਹਨਾਂ ਨੂੰ ਸੌਂਪ ਦਿੱਤਾ। ਪੰਜਾਬ ਯੂਨੀਵਰਸਿਟੀ ਦੇ ਮਾਮਲੇ ਤੇ ਵੀ ਹਾਲੇ ਤੱਕ ਮੁੱਖ ਮੰਤਰੀ ਤੋਂ ਆਪਦਾ ਕੋਈ ਸਟੈਂਡ ਸਪਸ਼ਟ ਹੀ ਨਹੀਂ ਹੋਇਆ। ਜਿਹੜੇ ਪੁਰਾਣਿਆਂ ਨੇ ਹੱਕ ਵੇਚੇ ਉਹਨਾਂ ਦੇ ਉਹ ਮੱਥਿਆਂ ਤੇ ਕਲੰਕ ਲੱਗਿਆ ਹੋਇਆ। ਅੱਜ ਪੰਜਾਬ ਸਰਕਾਰ ਦੀ ਵਾਰੀ ਹੈ, ਅੱਜ ਭਗਵੰਤ ਸਿੰਘ ਮਾਨ ਦੀ ਵਾਰੀ ਹੈ, ਉਹ ਕਿੰਨਾ ਪੰਜਾਬ ਦੇ ਹੱਕਾਂ ਲਈ ਡਟ ਕੇ ਖੜ ਜਾਂਦੇ ਨੇ, ਉਹ ਹੁਣ ਹੁਣ ਪਤਾ ਲੱਗਣਾ ਹੈਗਾ। ਜੇਕਰ ਇਹ ਸਾਰੀਆਂ ਪਾਰਟੀਆਂ ਨਹੀਂ ਲੜਨਗੀਆਂ, ਪੰਜਾਬ ਸਰਕਾਰ ਇਹਦੇ ਮੂਹਰੇ ਨਹੀਂ ਲੱਗੂਗੀ, ਤਾਂ ਇਹਦੇ ਨਾਲ ਇਹ ਪੋਜੀਸ਼ਨ ਕਲੀਅਰ ਹੋ ਜੂ ਕਿ ਆਮ ਆਦਮੀ ਪਾਰਟੀ ਨਹੀਂ ਚਾਹੁੰਦੀ ਇਸ ਮੁੱਦੇ ਨੂੰ ਸੁਹਿਰਦਤਾ ਦੇ ਨਾਲ। ਜੇ ਕਿਸਾਨ ਯੂਨੀਅਨਾਂ ਲਈ ਹਰ ਲੜਾਈ ਲੜਨੀ ਹੈ ਤੇ ਫਿਰ ਜਿਹੜੀਆਂ ਇਹ ਪੋਲੀਟੀਕਲ ਪਾਰਟੀਆਂ ਨੂੰ ਰਗੜ ਕੇ ਲੋਕਾਂ ਨੇ ਫੋੜੇ ਤੇ ਲਾਉਣਾ। ਕਾਂਗਰਸ ਨੇ ਸਮੇਂ-ਸਮੇਂ ਤੇ ਪੰਜਾਬ ਦੇ ਅਧਿਕਾਰਾਂ ਤੇ ਕਾਂਗਰਸ ਦੀਆਂ ਸਰਕਾਰਾਂ ਨੇ ਵੀ ਡਾਕੇ ਮਾਰੇ ਆ। ਹੁਣ ਕਾਂਗਰਸ ਨੂੰ ਇਸ ਤੇ ਸਟੈਂਡ ਸਪਸ਼ਟ ਕਰਨਾ ਪਵੇਗਾ ਤੇ ਖਾਸ ਕਰਕੇ ਕਾਂਗਰਸ ਦੇ ਮੁਖੀ ਰਾਹੁਲ ਗਾਂਧੀ ਨੂੰ ਕਿ ਉਹ ਪੰਜਾਬ ਦੇ ਨਾਲ ਖੜਦੇ ਆ ਜਾਂ ਇੱਥੇ ਡਿਪਲੋਮੈਟਿਕ ਜਿਹੜੀ ਆ ਉਹ ਆਪਣੀ ਰਾਜਨੀਤੀ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਇਸ ਲੜਾਈ ਨੂੰ ਨਹੀਂ ਲੜਦਾ ਜਾਂ ਕਮਜ਼ੋਰੀ ਨਾਲ ਲੜਦਾ ਜਾਂ ਸਿਰਫ ਉਹ ਵੀ ਫੇਸਬੁੱਕ ਤੇ ਲੜਦਾ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਪੱਤਾ ਸਾਫ਼ ਸਮਝੋ। ਹੁਣ ਇਹ ਨਹੀਂ ਹੈ ਕਿ ਤੁਸੀਂ ਸ਼ਿਕਾਰ ਨਾਲ ਵੀ ਰਹੋ ਤੇ ਸ਼ਿਕਾਰੀ ਨਾਲ ਵੀ, ਹੁਣ ਤਾਂ ਤੁਹਾਨੂੰ ਲਾਈਨ ਖਿੱਚਣੀ ਪੈਣੀ ਹੈ ਕਿ ਇੱਧਰ ਕਿਹੜਾ ਤੇ ਇੱਧਰ ਕਿਹੜਾ, ਪੰਜਾਬ ਨਾਲ ਕਿਹੜਾ ਤੇ ਕੇਂਦਰ ਨਾਲ ਕਿਹੜਾ। ਜਿਹੜੇ ਵੱਧ ਕਰਨਗੇ ਆ ਕੇ ਇੱਥੇ ਗੱਲਾਂ, ਜਿਹੜੇ ਪੰਜਾਬ ਨੱਤੀ ਪੰਜਾਬ ਦੀ ਖਾਤਰ ਮਰ ਜਾਂਦੇ ਆਥਣ ਨੂੰ ਤੇ ਤੜਕੇ ਨੂੰ ਫਿਰ ਜਿਉਂ ਜਿਉਂ ਜਾਂਦੇ ਆ ਵੀ ਉਹ ਵੇਖ ਕੇ ਫੇਸਬੁੱਕ ਦੇ, ਉਹਨਾਂ ਤੋਂ ਵੀ ਬਚਣ ਦੀ ਲੋੜ ਹੈ। ਜਿਹੜੇ ਫੇਸਬੁੱਕ ਤੇ ਬੈਠੇ ਪੰਜਾਬ ਦੇ ਰਖਵਾਲੇ ਆ, ਇਹਨਾਂ ਨੂੰ ਇਸ ਇਹਨਾਂ ਮੋਰਚਿਆਂ ਤੋਂ ਦੂਰ ਰੱਖਣ ਦੀ ਲੋੜ ਹੈ, ਨਹੀਂ ਇਹ ਮੋਰਚੇ ਖਰਾਬ ਕਰਨਗੇ।
ਕੇਂਦਰ ਸਰਕਾਰ ਦਾ ਪੰਜਾਬ ਦੇ ਉੱਤੇ ਇੱਕ ਹੋਰ ਵੱਡਾ ਹਮਲਾ। ਸਰਦ ਸੈਸ਼ਨ ਦੇ ਵਿੱਚ ਇੱਕ ਸੌ ਇਕੱਤੀਵਾਂ ਸੋਧ ਬਿੱਲ ਲੈ ਕੇ ਆ ਰਹੀ ਹੈ ਕੇਂਦਰ ਸਰਕਾਰ, ਜਿਸ ਦੇ ਵਿੱਚ ਚੰਡੀਗੜ੍ਹ ਦੇ ਉੱਪਰ ਜਿਵੇਂ ਕਿ ਰਾਜਪਾਲ, ਉਪ ਰਾਜਪਾਲ ਦਾ ਜਿਹੜਾ ਪ੍ਰਸ਼ਾਸਕ ਲਾਉਣ ਜਾ ਰਹੀ ਹੈ। ਗੱਲਬਾਤ ਉਸ ਮਾਮਲੇ ਬਾਰੇ ਕਰਾਂਗੇ ਕਿ ਪੂਰਾ ਮਾਮਲਾ ਕੀ ਹੈ, ਕਿਸ ਤਰੀਕੇ ਨਾਲ ਜਿਹੜਾ ਚੰਡੀਗੜ੍ਹ ਹੈ ਉਹ ਕੇਂਦਰ ਆਪਣੇ ਕੋਲ ਲੈ ਜਾਵੇਗਾ, ਯੂਟੀ ਬਣਾਉਣ ਜਾ ਰਹੀ ਹੈ ਕੇਂਦਰ ਸਰਕਾਰ। ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਇਹ ਵੱਡਾ ਹਮਲਾ ਆ, ਹੁਣ ਤੱਕ ਸੀਗਾ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਹਮਲਾ ਜਾਂ ਹੋਰ ਬੀਐਸਐਫ ਪੰਜਾਬ ਦੇ ਵਿੱਚ ਲਾਉਣੀ, ਪਰ ਆਹ ਸਿੱਧੇ ਤੌਰ ਤੇ ਇੱਕ ਵੱਡਾ ਹਮਲਾ ਪੰਜਾਬ ਦੇ ਉੱਤੇ ਕਿ ਚੰਡੀਗੜ੍ਹ ਦੇ ਉੱਪਰ ਉਪ ਰਾਜਪਾਲ ਲਾਉਣਾ।
ਬਿਲਕੁਲ, ਕੇਂਦਰ ਸਰਕਾਰ ਵੱਲੋਂ ਸਮੇਂ-ਸਮੇਂ ਤੇ ਲਗਾਤਾਰ ਪੰਜਾਬ ਉੱਤੇ ਹਮਲੇ ਕੀਤੇ ਜਾ ਰਹੇ ਆ। ਹਮਲੇ ਅੱਜ ਦੇ ਨਹੀਂ, ਇਹ ਹਮਲੇ ਪੁਰਾਣ ਬਹੁਤ ਲੰਮੇ ਸਮੇਂ ਤੋਂ ਕੀਤੇ ਜਾ ਰਹੇ ਆ, ਦਹਾਕੇ ਦਹਾਕਿਆਂ ਪਹਿਲਾਂ ਤੋਂ ਕੀਤੇ ਜਾ ਰਹੇ ਆ। ਚਾਹੇ ਉਦੋਂ ਸੱਤਾ ਵਿੱਚ ਕਾਂਗਰਸ ਦੀ ਸਰਕਾਰ ਸੀ, ਪੰਜਾਬ ਤੋਂ ਪੰਜਾਬ ਦੇ ਪਾਣੀ ਖੋਹੇ, ਪੰਜਾਬ ਨੂੰ ਵੰਡਿਆ, ਪੰਜਾਬ ਦੇ ਅਧਿਕਾਰਾਂ ਤੇ ਡਾਕਾ ਮਾਰਿਆ, ਅਨੰਦਪੁਰ ਦੀਆਂ ਮਤੇ ਦੀਆਂ ਗੱਲਾਂ ਕੀਤੀਆਂ, ਉਹ ਨਹੀਂ ਪੂਰੇ ਕੀਤੇ। ਸਮੇਂ-ਸਮੇਂ ਤੇ ਪੰਜਾਬ ਨੂੰ ਜਿਹੜਾ ਉਹ ਡਾਕੇ ਵੱਜਦੇ ਰਹੇ ਆ। ਚੰਡੀਗੜ੍ਹ ਤੇ ਵੀ ਪੰਜਾਬ ਨਾਲ ਜੁੜਿਆ ਜ਼ਰੂਰ ਸੀ, ਪਰ ਜਿਹੜੇ ਆ ਇੱਕ ਅਸਿੱਧੇ ਰੂਪ ਦੇ ਵਿੱਚ ਪੰਜਾਬ ਤੋਂ ਵੱਖ ਵੀ ਕੀਤਾ ਗਿਆ। ਹੌਲੀ ਹੌਲੀ ਪੰਜਾਬ ਦੇ ਦੀਆਂ ਨੌਕਰੀਆਂ ਖਤਮ, ਪੰਜਾਬ ਦੇ ਲੋਕਾਂ ਦੀਆਂ ਨੌਕਰੀਆਂ ਘਟਾ ਕੇ, ਕਿਉਂਕਿ ਆਮ ਸੱਠ ਚਾਲੀ ਦੀ ਰੇਸ਼ੋ ਸੀ, ਉਹ ਘਟਾ ਕੇ ਦੂਜੇ ਸੂਬਿਆਂ ਨੂੰ, ਹਿਮਾਚਲ ਦੇ ਲੋਕ ਵਾੜੇ ਗਏ, ਚੰਡੀਗੜ੍ਹ ਦੇ ਲੋਕ ਚਾਲੀ, ਜਿਹੜੇ ਹਰਿਆਣੇ ਦੇ ਲੋਕ, ਉਹਨਾਂ ਨੂੰ ਬਹੁ ਗਿਣਤੀ 'ਚ ਉੱਥੇ ਨੌਕਰੀਆਂ ਦਿੱਤੀਆਂ ਗਈਆਂ। ਲਗਾਤਾਰ ਇਹ ਡਾਕੇ ਚੱਲ ਰਹੇ ਸੀ। ਜਿਹੜੇ ਤਾਜ਼ੇ ਡਾਕੇ ਵੱਜੇ ਆ, ਉਹ ਬੀ ਬੀ ਐਮ ਬੀ ਦੇ ਉੱਤੇ ਪੱਕੇ ਤੌਰ ਦੇ ਉੱਤੇ ਕਬਜ਼ਾ ਕਰ ਲਿਆ ਗਾ, ਬੀ ਐਸ ਐਫ ਜਿਹੜੀ ਅੰਦਰ ਆ ਗਈ ਹੈ, ਪੰਜਾਬ ਯੂਨੀਵਰਸਿਟੀ ਦੇ ਉੱਤੇ ਹਮਲਾ ਹੋਇਆ, ਤੇ ਹੁਣ ਸਿੱਧਾ ਹਮਲਾ ਚੰਡੀਗੜ੍ਹ ਦੇ ਉੱਤੇ ਹੋ ਗਿਆ ਤੇ ਸਿੱਧਾ ਹਮਲਾ ਪੰਜਾਬ ਦੇ ਉੱਤੇ ਹੋ ਗਿਆ ਕਿ ਪੰਜਾਬ ਤੋਂ ਚੰਡੀਗੜ੍ਹ ਪੂਰਨ ਰੂਪ ਦੇ ਵਿੱਚ ਖੋਹ ਕੇ ਆਪਣੇ ਅਧੀਨ ਕਰਕੇ, ਜਿਵੇਂ ਪੋਡੂਚੇਰੀ, ਦਮਨ ਐਂਡ ਦਿਊ ਜਿਹੜੀ ਹੈ ਉਹ ਉਹ ਜਿਸ ਤਰੀਕੇ ਦੇ ਨਾਲ ਉਹ ਯੂਟੀ ਹੈ, ਉਸ ਤਰੀਕੇ ਦੇ ਨਾਲ ਇਹ ਯੂਟੀ ਵੀ ਬਣਾਉਣ ਜਾ ਰਿਹਾ, ਜਿਹਦੇ ਵਿੱਚ ਜਿਵੇਂ ਆਮ ਤੌਰ ਤੇ ਕੀ ਹੈ ਕਿ ਪੰਜਾਬ ਦਾ ਜਿਹੜਾ ਰਾਜਪਾਲ ਹੁੰਦਾ ਉਹ ਚੰਡੀਗੜ੍ਹ ਦਾ ਪ੍ਰਸ਼ਾਸਕ ਹੁੰਦਾ, ਪਰ ਹੁਣ ਵੱਖਰਾ ਇੱਕ ਉਪ ਰਾਜਪਾਲ ਲਾਉਣ ਦੀ ਤਿਆਰੀ, ਕਿਉਂਕਿ ਉਹ ਸੋਧ ਬਿੱਲ ਜਿਹੜਾ ਲੈ ਕੇ ਆ ਰਹੇ ਆ, ਜਿਹੜਾ ਸਰਦ ਰੁੱਤ ਦੇ ਵਿੱਚ ਜਿਹੜਾ ਇੱਕ ਦਸੰਬਰ ਤੋਂ ਸੈਸ਼ਨ ਚੱਲ ਪੈਣਾ, ਉਹਦੇ ਵਿੱਚ ਜਿਸ ਤਰੀਕੇ ਨਾਲ ਉਹਨੂੰ ਪਾਸ ਕਰਨ ਦੀਆਂ ਤਿਆਰੀਆਂ, ਤੇ ਸਿੱਧਾ ਪੰਜਾਬ ਤੇ ਬਹੁਤ ਵੱਡਾ ਹਮਲਾ ਹੈ। ਜਿਹੜਾ ਲਗਾਤਾਰ ਅਸੀਂ ਕਹਿੰਦੇ ਰਹੇ ਹਾਂ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਚੀਜ਼ਾਂ ਵੈਸੇ ਕਾਗਜ਼ਾਂ 'ਚ ਵੀ ਸੋਹਣੀਆਂ ਲੱਗਦੀਆਂ ਸੀ, ਹਕੀਕਤ 'ਚ ਤਾਂ ਪਹਿਲਾਂ ਹੀ ਬਹੁਤ ਘੱਟ ਸੀ, ਪਰ ਆਹ ਤਾਂ ਸਿੱਧਾ ਹੀ ਉਹ ਹਮਲਾ ਜਿਹਦੇ ਤਹਿਤ ਪੂਰਨ ਰੂਪ ਦੇ ਵਿੱਚ ਹੀ ਚੰਡੀਗੜ੍ਹ ਸਾਡੇ ਤੋਂ ਖੋਹ ਲਿਆ ਜਾਵੇਗਾ। ਅਸੀਂ ਯੂਨੀਵਰਸਿਟੀ ਨੂੰ ਕਿਉਂ ਪਿੱਟਦੇ ਸੀ ਕਿ ਇੱਕ ਯੂਨੀਵਰਸਿਟੀ ਹੈ ਜਿਹੜੀ ਸਾਡਾ ਉੱਥੇ ਪੈਰ ਧਰਨ ਦੀ ਜਗ੍ਹਾ ਰਹਿ ਗਈ ਹੈ ਇਕੱਲੀ ਜਿਹੜੀ ਪੰਜਾਬ ਦੀ, ਕਿਉਂਕਿ ਜੇ ਸੈਨੇਟ ਮੈਂਬਰ ਪੰਜਾਬ ਦੇ ਜਾਂਦੇ ਸੀ, ਉਹ ਪੰਜਾਬ ਦੀ ਪੈਰ ਧਰਨ ਦੀ ਜਗ੍ਹਾ ਰਹਿ ਗਈ ਹੈ। ਜੇ ਵਿਧਾਨ ਸਭਾ ਦੀ ਗੱਲ ਕਰਨੀ ਹੋਵੇ, ਪੰਜਾਬ ਦੇ ਮੁੱਖ ਮੰਤਰੀ ਪਹਿਲਾਂ ਹੀ ਕਹਿ ਚੁੱਕਿਆ, ਜਦੋਂ ਹਰਿਆਣਾ ਨੇ ਮੰਗ ਕੀਤੀ ਕਿ ਸਾਨੂੰ ਚੰਡੀਗੜ੍ਹ 'ਚ ਵੱਖਰੀ ਵਿਧਾਨ ਸਭਾ ਲਈ ਜਗ੍ਹਾ ਦਿੱਤੀ ਜਾਵੇ, ਤਾਂ ਪੰਜਾਬ ਦੇ ਮੁੱਖ ਮੰਤਰੀ ਉਦੋਂ ਇਹ ਗੱਲ ਕਹਿ ਚੁੱਕਿਆ ਕਿ ਸਾਨੂੰ ਵੀ ਵੱਖਰੀ ਜਗ੍ਹਾ ਦਿੱਤੀ ਜਾਵੇ। ਹਾਲਾਂਕਿ ਦਾਅਵਾ ਉਦੋਂ ਇਹਨਾਂ ਨੇ ਇਹ ਠੋਕਣਾ ਸੀ ਕਿ ਸਾਡਾ ਹੀ ਚੰਡੀਗੜ੍ਹ ਹੈ, ਅਸੀਂ ਤਾਂ ਆਪਦੀ ਜਗ੍ਹਾ 'ਚ ਬੈਠੇ ਹਾਂ। ਪਰ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ ਤੇ ਚਾਹੇ ਉਹ ਆਮ ਆਦਮੀ ਪਾਰਟੀ, ਪੰਜਾਬ ਹਿਤੈਸ਼ੀ ਜ਼ਰੂਰ ਕਹਾਉਂਦੀਆਂ ਆਪਣੇ ਆਪ ਨੂੰ। ਕੱਲ੍ਹ ਦੇ ਵੀ ਫੇਸਬੁੱਕਾਂ ਫੇਸਬੁੱਕ ਦੇ ਉੱਪਰ ਸਾਰੀਆਂ ਪਾਰਟੀਆਂ ਨੇ ਬਿਆਨ ਦੇ ਦਿੱਤੇ ਆ ਕਿ ਚੰਡੀਗੜ੍ਹ ਨੂੰ ਜਿਹੜਾ ਪੰਜਾਬ ਦਾ, ਚੰਡੀਗੜ੍ਹ ਨੂੰ ਨਹੀਂ ਜਾਣ ਦੇਵਾਂਗੇ, ਨਹੀਂ ਕਰਨ ਦੇਵਾਂਗੇ। ਪਰ ਰੋਡ ਮੈਪ ਕੀ ਹੈ, ਇਹ ਵੀ ਲੋਕਾਂ ਨੂੰ ਦੱਸਣਾ ਪਵੇਗਾ ਕਿ ਤੁਹਾਡਾ ਹੁਣ ਚੰਡੀਗੜ੍ਹ ਨੂੰ ਬਚਾਉਣ ਦਾ ਰੋਡ ਮੈਪ ਕੀ ਹੈ, ਕਿਸ ਤਰੀਕੇ ਨਾਲ ਲੜਾਈ ਲੜਨੀ ਹੈ। ਇਕੱਲੇ ਫੇਸਬੁੱਕ ਤੇ ਬਿਆਨ ਦੇ ਕੇ ਚੰਡੀਗੜ੍ਹ ਨਹੀਂ ਬਚਣਾ, ਨਾ ਪੰਜਾਬ ਨੂੰ ਪੰਜਾਬ ਦੇ ਹੱਕ ਮਿਲਣੇ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੋ ਮੁੱਦੇ ਆਏ ਹੈ, ਦੋਨਾਂ ਤੇ ਉਹ ਕਮਜ਼ੋਰ ਰਹੇ ਆ। ਬੀਬੀਐਮਬੀ ਤੇ ਆਏ ਹੈ, ਨਾਟਕ ਬਹੁਤ ਕੀਤੇ, ਢਕਵੰਜ ਬਹੁਤ ਕੀਤੇ, ਉੱਥੇ ਜਾ ਕੇ ਏ ਆਈ ਨਾਲ ਵੀਡੀਓ ਬਹੁਤ ਬਣਾਈਆਂ, ਪਰ ਆਖਰ ਪੂਰਨ ਰੂਪ 'ਚ ਬੀ ਬੀ ਐਮ ਬੀ ਉਹਨਾਂ ਨੂੰ ਸੌਂਪ ਦਿੱਤਾ। ਫਿਰ ਆਇਆ ਪੰਜਾਬ ਯੂਨੀਵਰਸਿਟੀ ਦਾ ਮਾਮਲਾ। ਪੰਜਾਬ ਯੂਨੀਵਰਸਿਟੀ ਦੇ ਮਾਮਲੇ ਤੇ ਵੀ ਹਾਲੇ ਤੱਕ ਮੁੱਖ ਮੰਤਰੀ ਤੋਂ ਆਪਦਾ ਕੋਈ ਸਟੈਂਡ ਸਪਸ਼ਟ ਹੀ ਨਹੀਂ ਹੋਇਆ। ਨਾ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਉਹਦੇ ਖਿਲਾਫ ਬਿੱਲ ਪਾਸ ਕੀਤਾ, ਨਾ ਕੋਈ ਉੱਥੇ ਪਹੁੰਚੇ ਹੈ, ਸੈਨੇਟ ਦੇ ਮੈਂਬਰ ਹੋਣ ਦੇ ਬਾਵਜੂਦ ਵੀ ਉੱਥੇ ਨਹੀਂ ਪਹੁੰਚੇ। ਸੋ ਦੋ ਮੁੱਦਿਆਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਉਹ ਨਾਕਾਮਯਾਬ ਰਹੇ ਆ ਇਸ ਚੀਜ਼ ਨੂੰ ਲੈ ਕੇ, ਜਿਹੜੇ ਪੰਜਾਬ ਦੇ ਅਧਿਕਾਰਾਂ ਤੇ ਡਾਕੇ ਵੱਜੇ ਆ। ਹੁਣ ਆ ਗਿਆ ਯੂਨੀ ਜਿਹੜਾ ਚੰਡੀਗੜ੍ਹ ਦਾ ਮਸਲਾ। ਚੰਡੀਗੜ੍ਹ ਦੇ ਮਸਲੇ ਦੇ ਉੱਤੇ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਵਿਧਾਨ ਸਭਾ ਦੀ ਗੱਲ ਚੱਲੀ ਸੀ ਤਾਂ ਉਦੋਂ ਇਹ ਬਿਆਨ ਦੇ ਚੁੱਕੇ ਸੀ, ਪਰ ਹੁਣ ਸਵਾਲ ਬਹੁਤ ਵੱਡਾ ਖੜਾ ਹੋ ਗਿਆ। ਹੁਣ ਸਿੱਧੀ ਲੜਾਈ ਵਾਲਾ ਮਾਹੌਲ ਬਣ ਚੁੱਕਿਆ ਕਿ ਪੰਜਾਬ ਤੇ ਕੇਂਦਰ ਦੇ ਵਿਚਕਾਰ ਜਿਹੜਾ ਹੁਣ ਟਾਕਰਾ ਹੋਣਾ ਹੈ। ਪਰ ਉਹ ਟਾਕਰੇ ਨੂੰ ਟਾਕਰਾ ਦੇਵੇਗਾ ਕੌਣ? ਆਮ ਆਦਮੀ ਪਾਰਟੀ ਕੀ ਇਹਦੇ ਲਈ ਰੋਡ ਮੈਪ ਤਿਆਰ ਕੀਤਾ? ਹਾਲਾਂਕਿ ਜਿਸ ਤਰੀਕੇ ਦਾ ਕੱਲ੍ਹ ਦਾ ਫੈਸਲਾ ਆਇਆ, ਮੁੱਖ ਮੰਤਰੀ ਨੂੰ ਬਾਕੀ ਕੰਮ ਛੱਡ ਕੇ, ਜੇ ਹੁਣ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਮਨਾਇਆ ਜਾ ਰਿਹਾ ਸ਼ਹੀਦੀ ਦਿਹਾੜਾ, ਉਹਨੂੰ ਵੀ ਉਹ ਉਹਦੇ ਤੇ ਵੀ ਜਿਹੜਾ ਧਿਆਨ ਦੇਣਾ ਬਣਦਾ ਹੈ, ਉਹਨੂੰ ਵੀ ਕਰਨਾ, ਪਰ ਉਸਦੇ ਨਾਲ ਹੀ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਹੁਣ ਇੱਧਰ ਵੀ ਜਿਹੜਾ ਮੋਰਚਾ ਲਾਉਣਾ ਪਵੇਗਾ। ਇਹ ਨਾ ਹੋਵੇ ਕਿ ਤੁਸੀਂ ਇਕੱਲਾ ਸੋਸ਼ਲ ਮੀਡੀਆ ਤੇ ਵਿਰੋਧ ਕਰਦੇ ਰਹਿ ਜਾਓ, ਸੋਸ਼ਲ ਮੀਡੀਆ ਤੇ ਸਟੈਂਡ ਸਪਸ਼ਟ ਕਰਦੇ ਰਹਿ ਜਾਓ, ਜਾਂ ਕੋਈ ਇਸ ਤਰੀਕੇ ਨਾਲ ਜਿਹੜੀਆਂ ਮਾੜੀ ਮੋਟੀ ਹਿਲਜੁਲ ਕਰਕੇ ਤੇ ਬੰਦ ਕਰ ਦਿਓ ਜਿਵੇਂ ਲਗਾਤਾਰ ਕਰ ਰਹੇ ਹੋ। ਇਸ ਤਰੀਕੇ ਨਾਲ ਨਹੀਂ ਚੱਲਣਾ। ਤੁਹਾਨੂੰ ਦੱਸਣਾ ਪੈਣਾ ਲੋਕਾਂ ਨੂੰ ਕਿ ਅਸੀਂ ਹੁਣ ਇਸ ਤਰੀਕੇ ਨਾਲ ਲੜਾਈ ਲੜਾਂਗੇ। ਹਾਲਾਂਕਿ ਪੰਜਾਬ ਸਰਕਾਰ ਨੂੰ ਸਰਬ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਸੀ, ਜਿਵੇਂ ਪਹਿਲਾਂ ਵੀ ਇਹਨਾਂ ਨੇ ਬੀਬੀਐਮਬੀ ਦੇ ਮੁੱਦੇ ਤੇ ਸੱਦੀ ਸੀ। ਉਸ ਤਰੀਕੇ ਨਾਲ ਸਰਬ ਪਾਰਟੀ ਮੀਟਿੰਗ ਸੱਦ ਕੇ ਸਾਰੀਆਂ ਪਾਰਟੀਆਂ ਦਾ ਸਟੈਂਡ ਕਲੀਅਰ ਹੋਵੇ ਤੇ ਸਾਰੀਆਂ ਪਾਰਟੀਆਂ ਮਿਲ ਕੇ ਇਸ ਮੁੱਦੇ ਨੂੰ ਲੜਨ। ਨਹੀਂ, ਜੇਕਰ ਇਹ ਸਾਰੀਆਂ ਪਾਰਟੀਆਂ ਨਹੀਂ ਲੜਨਗੀਆਂ, ਪੰਜਾਬ ਸਰਕਾਰ ਇਹਦੇ ਮੂਹਰੇ ਨਹੀਂ ਲੱਗੂਗੀ, ਤਾਂ ਇਹਦੇ ਨਾਲ ਇਹ ਪੋਜੀਸ਼ਨ ਕਲੀਅਰ ਹੋ ਜੂ ਕਿ ਆਮ ਆਦਮੀ ਪਾਰਟੀ ਨਹੀਂ ਚਾਹੁੰਦੀ ਇਸ ਮੁੱਦੇ ਨੂੰ ਸੁਹਿਰਦਤਾ ਦੇ ਨਾਲ। ਪਰ ਹੁਣ ਆਮ ਆਦਮੀ ਪਾਰਟੀ ਨੂੰ ਆਪਦੀ ਪੋਜੀਸ਼ਨ ਇਹ 'ਤੇ ਕਲੀਅਰ ਕਰਨੀ ਪਵੇਗੀ ਕਿ ਉਹ ਕਿਸ ਤਰੀਕੇ ਨਾਲ ਲੜਾਈ ਲੜਨਗੇ। ਇਹ ਲੜਾਈ ਪੋਲੀਟੀਕਲ ਪਾਰਟੀਆਂ ਦੀ ਹੈ। ਇਹ ਲੜਾਈ ਹੁਣ ਜੇ ਕੋਈ ਝੱਕ ਕੇ ਕਿਸਾਨ ਯੂਨੀਅਨਾਂ ਲੜਨਗੀਆਂ, ਦੇਖੋ ਕਿਸਾਨ ਯੂਨੀਅਨਾਂ ਕਿਸਾਨਾਂ ਦੇ ਮੁੱਦਿਆਂ ਤੇ ਲੜ ਸਕਦੀਆਂ ਜਾਂ ਕੋਈ ਮੁੱਦਾ ਚੱਲ ਰਿਹਾ ਉਹ 'ਚ ਸਪੋਰਟ ਕਰ ਸਕਦੀਆਂ, ਪਰ ਜੇ ਕਿਸਾਨ ਯੂਨੀਅਨਾਂ ਲਈ ਹਰ ਲੜਾਈ ਲੜਨੀ ਹੈ ਤੇ ਫਿਰ ਜਿਹੜੀਆਂ ਇਹ ਪੋਲੀਟੀਕਲ ਪਾਰਟੀਆਂ ਨੂੰ ਰਗੜ ਕੇ ਲੋਕਾਂ ਨੇ ਫੋੜੇ ਤੇ ਲਾਉਣਾ।
ਉਹ ਤਾਂ ਆਪਣੇ ਲੜ ਹੀ ਰਹੇ ਨੇ ਆਲਰੇਡੀ।
ਉਹ ਤਾਂ ਲੜ ਹੀ ਰਹੇ ਨੇ, ਤਾਂ ਹਰ ਰੋਜ਼ ਪੰਜਾਬ 'ਚ ਕਿਸੇ ਨਾਲ ਵੀ ਧੱਕਾ ਹੁੰਦਾ, ਲੜਦੇ ਕੌਣ ਹੈ? ਕਿਸਾਨ ਜਥੇਬੰਦੀਆਂ ਲੜਦੀਆਂ। ਹੁਣ ਉਸ ਤੋਂ ਆ ਜਾਓ ਅੱਗੇ ਕਾਂਗਰਸ ਦੀ ਗੱਲ। ਕਾਂਗਰਸ ਨੇ ਸਮੇਂ-ਸਮੇਂ ਤੇ ਪੰਜਾਬ ਦੇ ਅਧਿਕਾਰਾਂ ਤੇ ਕਾਂਗਰਸ ਦੀਆਂ ਸਰਕਾਰਾਂ ਨੇ ਵੀ ਡਾਕੇ ਮਾਰੇ ਆ। ਜੇ ਇੰਦਰਾ ਗਾਂਧੀ ਤੋਂ ਲੈ ਕੇ ਹੁਣ ਤੱਕ ਦੀਆਂ ਗੱਲਾਂ ਕਰਨੀਆਂ ਹੋਵੇ, ਸਾਰਾ ਐਸ ਵਾਈ ਐਲ ਸਭ ਕੁਝ ਉਸ ਸਮੇਂ ਦੀ ਦੇਣ ਹੈ। ਚੰਡੀਗੜ੍ਹ ਨੂੰ ਕਮਜ਼ੋਰ ਕਰਨਾ ਵੀ ਉਸ ਸਮੇਂ ਦੀ ਦੇਣ ਹੈ, ਚੰਡੀਗੜ੍ਹ 'ਚੋਂ ਪੰਜਾਬ ਦੇ ਅਧਿਕਾਰ ਘਟਾਉਣੇ ਵੀ ਉਸ ਸਮੇਂ ਦੀ ਦੇਣ ਹੈ, ਹਰ ਇੱਕ ਚੀਜ਼ ਉਸ ਸਮੇਂ ਦੀ ਦੇਣ ਹੈ। ਪੰਜਾਬ ਦੇ ਸਾਰੀਆਂ ਚੀਜ਼ਾਂ ਨੂੰ ਪਾਸੇ ਉਦੋਂ ਕਾਂਗਰਸ ਨੇ ਟੰਗਿਆ। ਹੁਣ ਕਾਂਗਰਸ ਨੂੰ ਇਸ 'ਤੇ ਸਟੈਂਡ ਸਪਸ਼ਟ ਕਰਨਾ ਪਵੇਗਾ ਤੇ ਖਾਸ ਕਰਕੇ ਕਾਂਗਰਸ ਦੇ ਮੁਖੀ ਰਾਹੁਲ ਗਾਂਧੀ ਨੂੰ ਕਿ ਉਹ ਪੰਜਾਬ ਦੇ ਨਾਲ ਖੜ੍ਹਦੇ ਆ ਜਾਂ ਇੱਥੇ ਡਿਪਲੋਮੈਟਿਕ ਜਿਹੜੀ ਆ ਉਹ ਆਪਣੀ ਰਾਜਨੀਤੀ ਕਰਦੇ ਆ। ਜਦੋਂ ਕਿਤੇ ਸਾਊਥ ਦੇ ਵਿੱਚ ਕਿਸੇ ਸਟੇਟ ਦੇ ਉੱਤੇ ਹਮਲਾ ਹੁੰਦਾ ਹੈ, ਕਿਸੇ ਸਟੇਟ ਦੇ ਅਧਿਕਾਰਾਂ ਦੇ ਉੱਤੇ ਹਮਲਾ ਹੁੰਦਾ, ਤਾਂ ਰਾਹੁਲ ਗਾਂਧੀ ਬਹੁਤ ਰੌਲਾ ਪਾਉਂਦੇ ਆ, ਪਰ ਜਦੋਂ ਪੰਜਾਬ ਦੇ ਉੱਤੇ ਹੁਣ ਇਹ ਹਮਲਾ ਹੈ, ਉਦੋਂ ਰਾਹੁਲ ਗਾਂਧੀ ਦਾ ਕੀ ਸਟੈਂਡ ਹੈ, ਕੀ ਉਹ ਕਹਿੰਦੇ ਨੇ ਇਸ ਮੁੱਦੇ ਦੇ ਉੱਤੇ? ਠੀਕ ਹੈ। ਫਿਰ ਉਸ ਤੋਂ ਅੱਗੇ ਪੰਜਾਬ ਕਾਂਗਰਸ, ਪੰਜਾਬ ਕਾਂਗਰਸ ਹਾਲਾਂਕਿ ਉਹਦੇ ਬਾਰਾਂ ਤੇਰਾਂ ਮੂੰਹ ਹੈ ਪੰਜਾਬ ਕਾਂਗਰਸ ਦੇ, ਪਰ ਇਸ ਮੁੱਦੇ ਦੇ ਉੱਤੇ ਉਹ ਲੜਾਈ ਕਿਸ ਤਰੀਕੇ ਨਾਲ ਦੇ ਰਹੇ ਆ, ਇਹ ਵੀ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਕਿਵੇਂ ਲੜਾਈ ਲੜਨਗੇ, ਕਿਸ ਤਰੀਕੇ ਨਾਲ ਮਾਹੌਲ ਬਣਾਉਣਗੇ, ਕਿਸ ਤਰੀਕੇ ਨਾਲ ਮੂਹਰੇ ਲੱਗਣਗੇ? ਕਿਉਂਕਿ ਲੜਾਈ ਬੇਸ਼ੱਕ ਇਹ ਸਾਰੇ ਪੰਜਾਬੀਆਂ ਦੀ ਹੈ, ਪਰ ਅਗਵਾਈ ਤਾਂ ਉਹਨਾਂ ਨੇ ਕਰਨੀ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਲੀਡਰ ਮੰਨਦੇ ਹਾਂ, ਜਿਨ੍ਹਾਂ ਜਿਨ੍ਹਾਂ ਪੋਲੀਟੀਕਲ ਪਾਰਟੀਆਂ ਨੇ ਰਾਜ ਕੀਤਾ ਪੰਜਾਬ ਤੇ। ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਆਉਂਦੀ ਹੈ ਸ਼੍ਰੋਮਣੀ ਅਕਾਲੀ ਦਲ ਤੇ। ਸ਼੍ਰੋਮਣੀ ਅਕਾਲੀ ਦਲ ਲਈ ਇਹ ਸਭ ਤੋਂ ਵਧੀਆ ਮੌਕਾ ਹੈ ਆਪਣੇ ਆਪ ਨੂੰ ਇਹ ਸਾਬਤ ਕਰਨ ਦਾ ਕਿ ਅਸੀਂ ਖੇਤਰੀ ਪਾਰਟੀ ਹਾਂ ਤੇ ਅਸੀਂ ਪੰਜਾਬ ਦੇ ਵਾਕਈ ਅਸੀਂ ਪੰਜਾਬ ਦੇ ਹੱਕਾਂ ਦੇ ਵਿੱਚ ਖੜਨ ਵਾਲੀ ਪਾਰਟੀ ਹਾਂ। ਤੇ ਜੇਕਰ ਇੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਰਹਿ ਜਾਂਦਾ, ਸ਼੍ਰੋਮਣੀ ਅਕਾਲੀ ਦਲ ਇਸ ਲੜਾਈ ਨੂੰ ਨਹੀਂ ਲੜਦਾ ਜਾਂ ਕਮਜ਼ੋਰੀ ਨਾਲ ਲੜਦਾ ਜਾਂ ਸਿਰਫ ਉਹ ਵੀ ਫੇਸਬੁੱਕ ਤੇ ਲੜਦਾ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਪੱਤਾ ਸਾਫ਼ ਸਮਝੋ। ਪਰ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਆਪਣਾ ਪੁਰਾਣਾ ਇਤਿਹਾਸ ਯਾਦ ਕਰਨਾ ਚਾਹੀਦਾ। ਹਾਲਾਂਕਿ ਉਹ ਲੀਡਰਸ਼ਿਪ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਕੋਲੇ, ਜਿਹੜੀ ਅਸੀਂ ਕਹਿ ਰਹੇ ਹਾਂ ਕਿ ਜਦੋਂ ਮੋਰਚੇ ਲੱਗਦੇ ਸੀ, ਚਾਹੇ ਨਨਕਾਣਾ ਸਾਹਿਬ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਜੈਤੋ ਦਾ ਮੋਰਚਾ, ਧਰਮ ਯੁੱਧ ਮੋਰਚਾ, ਕਿੰਨੇ ਮੋਰਚੇ ਲੱਗੇ ਆ। ਜਿਹੜੀ ਉਸ ਸਮੇਂ ਦੀ ਲੀਡਰਸ਼ਿਪ ਸੀ ਬੇਸ਼ੱਕ ਉਹ ਕੁਆਲਿਟੀ ਨਹੀਂ ਹੈ, ਪਰ ਜੇਕਰ ਫਿਰ ਵੀ ਸਾਬਤ ਕਰਨਾ ਚਾਹੁੰਦੀ ਹੈ ਤਾਂ ਉਸ ਤਰੀਕੇ ਨਾਲ ਮੋਰਚਾਬੰਦੀ ਕਰਕੇ ਉਸ ਤਰੀਕੇ ਨਾਲ ਲੜਾਈ ਮੋਰਚਾ ਖੋਲ੍ਹਣਾ ਪਵੇਗਾ ਕੇਂਦਰ ਦੇ ਖਿਲਾਫ। ਤੇ ਭਾਜਪਾ ਨੂੰ ਸਪਸ਼ਟ ਕਹਿਣਾ ਪਵੇਗਾ ਸੁਖਬੀਰ ਸਿੰਘ ਬਾਦਲ ਨੂੰ ਕਿ ਅਸੀਂ ਤੁਹਾਡੇ ਨਾਲ ਕੋਈ ਸਮਝੌਤਾ ਨਹੀਂ ਕਰਨੇ ਕਰਦੇ, ਤੁਸੀਂ ਲਗਾਤਾਰ ਪੰਜਾਬ ਦੇ ਉੱਤੇ ਜਿਹੜੇ ਆ ਹਮਲਾ ਕਰ ਰਹੇ ਹੋ, ਲਗਾਤਾਰ ਪੰਜਾਬ ਦੇ ਅਧਿਕਾਰਾਂ ਦੇ ਉੱਤੇ ਡਾਕੇ ਮਾਰ ਰਹੇ ਹੋ, ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ। ਇਸ ਤਰੀਕੇ ਨਾਲ ਇੱਕ ਸਟੈਂਡ ਹੁਣ, ਕਿਉਂਕਿ ਹੁਣ ਇਹ ਨਹੀਂ ਹੈ ਕਿ ਤੁਸੀਂ ਸ਼ਿਕਾਰ ਨਾਲ ਵੀ ਰਹੋ ਤੇ ਸ਼ਿਕਾਰੀ ਨਾਲ ਵੀ, ਹੁਣ ਤਾਂ ਤੁਹਾਨੂੰ ਲਾਈਨ ਖਿੱਚਣੀ ਪੈਣੀ ਹੈ ਕਿ ਇੱਧਰ ਕਿਹੜਾ ਤੇ ਇੱਧਰ ਕਿਹੜਾ, ਪੰਜਾਬ ਨਾਲ ਕਿਹੜਾ ਤੇ ਕੇਂਦਰ ਨਾਲ ਕਿਹੜਾ। ਜਿਹੜਾ ਕੋਈ ਬੰਦਾ ਡਿਪਲੋਮੈਟਿਕ ਗੱਲ ਕਰੂਗਾ, ਦੋਗਲੀ ਗੱਲ ਕਰੂਗਾ, ਤਾਂ ਉਹਦਾ ਨਤੀਜਾ ਪੰਜਾਬੀ ਉਹਨੂੰ ਦੇਣਗੇ। ਤੇ ਨਾਲ ਹੀ ਜੇ ਕੋਈ ਵਿਧਾਨ ਸਭਾ ਦਾ ਸੈਸ਼ਨ ਸੱਦਦਾ ਜਾਂ ਸਰਵ ਪਾਰਟੀ ਮੀਟਿੰਗ ਹੁੰਦੀ ਹੈ ਤਾਂ ਉੱਥੇ ਵੀ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਹੁਣ ਉਹ ਜਿਹੜਾ ਰੋਣਾ ਜਿਹੜਾ ਕਹਿ ਦਿੰਦੇ ਅਸੀਂ, ਉਹ ਨਾ ਪਾਇਆ ਜਾਵੇ ਕਿ ਵਾਰੀ-ਵਾਰੀ ਉਹੀ ਗੱਲਾਂ ਕਿ ਪਹਿਲਾਂ ਉਹਨੇ ਇਹਦੋਂ ਹੱਕ ਵੇਚੇ, ਉਦੋਂ ਆਏ ਹੱਕ ਵੇਚੇ। ਜਿਹੜੇ ਪੁਰਾਣਿਆਂ ਨੇ ਹੱਕ ਵੇਚੇ ਉਹਨਾਂ ਦੇ ਉਹ ਮੱਥਿਆਂ ਤੇ ਕਲੰਕ ਲੱਗਿਆ ਹੋਇਆ। ਅੱਜ ਪੰਜਾਬ ਸਰਕਾਰ ਦੀ ਵਾਰੀ ਹੈ, ਅੱਜ ਭਗਵੰਤ ਸਿੰਘ ਮਾਨ ਦੀ ਵਾਰੀ ਹੈ, ਉਹ ਕਿੰਨਾ ਪੰਜਾਬ ਦੇ ਹੱਕਾਂ ਲਈ ਡਟ ਕੇ ਖੜ੍ਹ ਜਾਂਦੇ ਨੇ ਉਹ ਹੁਣ ਹੁਣ ਪਤਾ ਲੱਗਣਾ ਹੈਗਾ। ਫੇਸਬੁੱਕ ਤੇ ਜਾਂ ਜਿਹੜੀਆਂ ਆਮ ਤੌਰ ਤੇ ਸਟੇਜਾਂ ਤੋਂ ਖੜ੍ਹ ਕੇ ਸ਼ੇਖੀਆਂ ਮਾਰਨ ਦੇ ਵਿੱਚ ਤਾਂ ਸਾਰੇ ਪੰਜਾਬ ਨਾਲ ਖੜ੍ਹਦੇ ਤੇ ਸਾਰੇ ਪੰਜਾਬ ਦੇ ਰਖਵਾਲੇ ਹੈ, ਪਰ ਅਸਲ ਪੰਜਾਬ ਦੇ ਰਖਵਾਲੇ ਹੁਣ ਪਤਾ ਲੱਗਣਾ। ਜੇ ਵਿਧਾਨ ਸਭਾ ਦਾ ਸੈਸ਼ਨ ਵੀ ਇਸ ਮੁੱਦੇ ਤੇ ਆਉਂਦਾ ਹੈ, ਜੇ ਕੋਈ ਇਸ ਦੇ ਖਿਲਾਫ ਕੋਈ ਬਿੱਲ ਲੈ ਕੇ ਆਉਂਦੇ ਆ, ਕਾਨੂੰਨ ਪਾਸ ਕਰਦੇ ਆ, ਤਾਂ ਉਹਦੇ ਤੇ ਵੀ ਉਹ ਮਿਹਣੋ ਮਿਹਣੀ ਵਾਲੀ ਗੱਲ ਨਾ ਹੋ ਕੇ ਸਪਸ਼ਟ ਰੂਪ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਭਾਜਪਾ ਦੇ ਖਿਲਾਫ, ਕੇਂਦਰ ਦੇ ਖਿਲਾਫ ਡਟ ਕੇ ਖੜ੍ਹਨਾ ਚਾਹੀਦਾ। ਤੇ ਪੰਜਾਬ ਭਾਜਪਾ ਲਈ ਵੀ ਹੁਣ ਇਹ ਸਵਾਲ ਹੈ, ਰਵਨੀਤ ਬਿੱਟੂ ਨੇ, ਸੁਨੀਲ ਜਾਖੜ ਨੇ, ਸੁਰਜੀਤ ਜਿਆਣੀ ਨੇ, ਅਸ਼ਵਨੀ ਸ਼ਰਮਾ ਨੇ, ਕਿ ਉਹ ਹੁਣ ਇੱਥੇ ਕੀ ਸਟੈਂਡ ਲੈਣਗੇ, ਪੰਜਾਬ ਨਾਲ ਖੜਨਗੇ ਜਾਂ ਆਪਣੀ ਪਾਰਟੀ ਨਾਲ ਖੜਨਗੇ?
ਰਵਨੀਤ ਬਿੱਟੂ ਤਾਂ ਇਹ ਵੀ ਕਹਿ ਦਿੰਦੇ ਹੁੰਦੇ ਆ ਕਈ ਵਾਰ ਕਿ ਮੈਨੂੰ ਪੁੱਛ ਕੇ ਇਹਨਾਂ ਨੇ ਆਹ ਫੈਸਲਾ ਲਿਆ ਜਾਂ ਵਾਪਸ ਵੀ ਮੈਨੂੰ ਪੁੱਛ ਕੇ ਲੈਂਦੇ ਆ, ਸਲਾਹ ਕਰਦੇ ਆ, ਪਰ ਹੁਣ ਕੀ ਲੱਗਦਾ ਸਲਾਹ ਨਹੀਂ ਹੋਈ ਉਹਨਾਂ ਦੇ?
ਦੇਖੋ, ਰਵਨੀਤ ਬਿੱਟੂ ਕਹਿੰਦੇ ਆ, ਪਰ ਜਿਸ ਤਰੀਕੇ ਨਾਲ ਉਹ ਫੈਸਲਾ ਲੈ ਆਉਂਦੇ ਆ, ਸਲਾਹ ਸਲੂਹ ਬਹੁਤੀ ਕਿਸੇ ਦੀ ਲੈਂਦੇ ਨਹੀਂਗੇ, ਕਿਉਂਕਿ ਉਹਨਾਂ ਨੇ ਬਿਹਾਰ ਚੋਣ ਜਿੱਤੀ ਹੈ। ਜਦੋਂ ਹੀ ਕੇਂਦਰ ਦੀ ਵਿੱਚ ਵਿੱਚ ਬੈਠੀ ਭਾਜਪਾ ਕੋਈ ਵੱਡੀ ਚੋਣ ਜਿੱਤ ਲੈਂਦੀ ਹੈ ਤਾਂ ਫਿਰ ਉਹ ਵੱਡਾ ਹਮਲਾ ਕਿਸੇ ਨਾ ਕਿਸੇ ਸੂਬੇ ਤੇ ਕਰਦੀ ਹੈ। ਜਦੋਂ ਉਹ ਜਦੋਂ ਉਹਨਾਂ ਨੇ ਹਰਿਆਣਾ ਜਿੱਤਿਆ ਤਾਂ ਪੰਜਾਬ ਦੇ ਕਿਸਾਨਾਂ ਨਾਲ ਉਦੋਂ ਇਹਨਾਂ ਦੀ ਭਿੜਤ ਹੋਈ ਲਗਾਤਾਰ। ਹੁਣ ਉਹਨਾਂ ਨੇ ਬਿਹਾਰ ਜਿੱਤਿਆ, ਉਹਨਾਂ ਦੇ ਦਿਮਾਗ ਨੂੰ ਉਹ ਜਿਹੜਾ ਫਤੂਰ ਚੜ੍ਹਿਆ ਹੋਇਆ ਜਿੱਤ ਜਿੱਤ ਦਾ, ਜਿਹਦੇ ਕਰਕੇ ਹੁਣ ਉਹ ਪੰਜਾਬ ਨਾਲ ਫਿਰ ਪੰਗਾ ਲੈ ਰਹੇ ਆ। ਤੇ ਪੰਜਾਬ ਦੇ ਲੋਕਾਂ ਨੂੰ ਵੀ ਇੱਥੇ ਇੱਕ ਮਤਲਬ ਸੁਹਿਰਦਤਾ ਤੋਂ ਕੰਮ ਲੈਣਾ ਪਵੇਗਾ।
ਕਿ ਜਿਹੜੇ ਲੋਕ ਅੱਗ ਲਾਊ ਡੱਬੂ ਕੰਤੇ ਵਾਲੇ ਲੋਕ ਹੈ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਫੇਸਬੁੱਕ ਤੇ ਮਾਰਦੇ ਆ ਵੀ ਪੰਜਾਬ ਦੇ ਅਸੀਂ ਰਖਵਾਲੇ ਆ, ਪੰਜਾਬ ਦੀ ਖਾਤਰ ਐਂ ਕਰ ਦਿਆਂਗੇ, ਪੰਜਾਬ ਦੇ ਹੱਕਾਂ ਤੇ ਡਾਕਾ ਫਲਾਨਾ, ਉਹਨਾਂ ਤੋਂ ਵੀ ਬਚਣ ਦੀ ਲੋੜ ਹੈ। ਜਿਹੜੇ ਵੱਧ ਕਰਨਗੇ ਆ ਕੇ ਇੱਥੇ ਗੱਲਾਂ, ਜਿਹੜੇ ਪੰਜਾਬ ਨਿੱਤੀ ਪੰਜਾਬ ਦੀ ਖਾਤਰ ਮਰ ਜਾਂਦੇ ਆਥਣ ਨੂੰ ਤੇ ਤੜਕੇ ਨੂੰ ਫਿਰ ਜਿਉਂ ਜਿਉਂ ਜਾਂਦੇ ਆ ਵਿਊ ਵੇਖ ਕੇ ਫੇਸਬੁੱਕ ਦੇ, ਉਹਨਾਂ ਤੋਂ ਵੀ ਬਚਣ ਦੀ ਲੋੜ ਹੈ। ਜਿਹੜੇ ਫੇਸਬੁੱਕ ਤੇ ਬੈਠੇ ਪੰਜਾਬ ਦੇ ਰਖਵਾਲੇ ਆ, ਇਹਨਾਂ ਨੂੰ ਇਸ ਇਹਨਾਂ ਮੋਰਚਿਆਂ ਤੋਂ ਦੂਰ ਰੱਖਣ ਦੀ ਲੋੜ ਹੈ, ਨਹੀਂ ਇਹ ਮੋਰਚੇ ਖਰਾਬ ਕਰਨਗੇ, ਚਾਹੇ ਉਹ ਏ ਬੀ ਸੀ ਕੋਈ ਵੀ ਹੋਵੇ। ਜਿਨ੍ਹਾਂ ਦੇ ਕੋਲੇ ਕੋਈ ਜਥੇਬੰਦਕ ਤਾਕਤ ਨਹੀਂ, ਜਿਨ੍ਹਾਂ ਦੇ ਕੋਲੇ ਕੋਈ ਪੋਲੀਟੀਕਲ ਤਾਕਤ ਨਹੀਂ, ਮਤਲਬ ਕੋਈ ਪੋਲੀਟੀਕਲ ਪਾਰਟੀ ਦੇ ਆਗੂ ਨਹੀਂ, ਕੋਈ ਜਥੇਬੰਦਕ ਉਹਨਾਂ ਕੋਲੇ ਤਾਕਤ ਨਹੀਂ, ਜਿਹੜੇ ਇਕੱਲੇ ਹੀ ਆਉਂਦੇ ਆ ਤੇ ਰੌਲਾ ਪਾ ਕੇ ਤੇ ਇਕੱਲੇ ਹੀ ਤੁਰ ਜਾਂਦੇ ਆ, ਉਹਨਾਂ ਤੋਂ ਵੀ ਬਚਣ ਦੀ ਲੋੜ ਹੈ। ਉਹ ਗੱਲਾਂ ਤਾਂ ਕਰਨਗੇ ਵੀ ਹੱਥ ਨੂੰ ਵੀ ਅਸੀਂ ਦਿੱਲੀ ਨੂੰ ਖੁੱਕ ਕੇ ਇੱਥੇ ਲੈ ਆਵਾਂਗੇ, ਜਿਵੇਂ ਕਹਿੰਦੇ ਆ ਕਿ ਬੜੇ ਉਹ ਭਾਸ਼ਣਾਂ 'ਚ ਵੀ ਕਹਿੰਦੇ ਰਹਿੰਦੇ ਆ, ਵੀਹ ਵਾਰ ਜਿੱਤ ਕੇ ਛੱਡੀ ਦਿੱਲੀ, ਫਲਾਨੇ ਵਾਰ ਜਿੱਤ ਕੇ ਛੱਡੀ ਦਿੱਲੀ। ਸੋ ਅਜਿਹੇ ਬੰਦਿਆਂ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ। ਦਿੱਲੀ ਵੱਡੇ ਹਮਲੇ ਦੇ ਰੂਪ ਦੇ ਵਿੱਚ ਆ ਰਹੀ ਹੈ। ਜਿਵੇਂ ਪਹਿਲਾਂ ਸਿਆਣਪ ਨਾਲ, ਠਰਮੇ ਨਾਲ ਤਿੰਨ ਖੇਤੀ ਕਾਨੂੰਨ ਰੱਦ ਕਰਾ ਕੇ ਹੈ ਤੇ ਲੰਮੀ ਜੰਗ ਲੜੀ ਹੈ, ਉਦੋਂ ਵੱਡੀ ਜੰਗ ਆਣ ਖੜੀ ਹੈ ਪੰਜਾਬ ਦੇ ਉੱਤੇ, ਤੇ ਇਹਨੂੰ ਵੀ ਠਰਮੇ ਨਾਲ, ਬੜੀ ਸ਼ਾਂਤੀ ਨਾਲ। ਤੇ ਹੁਣ ਅਗਵਾਈ ਕਿਸ ਤਰੀਕੇ ਨਾਲ ਕਰਦੀਆਂ ਪੋਲੀਟੀਕਲ ਪਾਰਟੀਆਂ, ਕਿਉਂਕਿ ਜੁੰਮਾ ਪੋਲੀਟੀਕਲ ਪਾਰਟੀਆਂ ਦਾ, ਉਹ ਤਾਂ ਹੁਣ ਆਉਣ ਵਾਲਾ ਸਮਾਂ ਕਲੀਅਰ ਹੋਊਗਾ। ਪਰ ਪੰਜਾਬ ਦੇ ਸਿਰੇ ਲੜਾਈ ਪੈ ਚੁੱਕੀ ਹੈ। ਪੰਜਾਬ ਕਿਵੇਂ ਲੜਦਾ ਹੈ, ਕਿਹਨੂੰ ਅੱਗੇ ਲਾ ਕੇ ਲੜਦਾ ਹੈ, ਕਿਸ ਤਰੀਕੇ ਨਾਲ ਲੜਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜਾ ਬੰਦਾ ਇਹ ਪੰਜਾਬ ਦੀ ਲੜਾਈ ਲੜੇਗਾ, ਉਹ ਆਉਣ ਵਾਲੇ ਸਮੇਂ 'ਚ ਪੰਜਾਬੀਆਂ ਦੇ ਤੋਂ ਕੁਝ ਲੈ ਬੈਠੇਗਾ। ਪਰ ਜਿਹੜਾ ਹੁਣ ਪੰਜਾਬ ਨਾਲ ਧੋਖਾ ਕਰ ਗਿਆ, ਦੇਖੋ ਪਝੱਤਰ 'ਚ ਕੀ ਹੋਇਆ, ਚੁਰਾਸੀ 'ਚ ਕੀ ਹੋਇਆ, ਅਠੱਤਰ 'ਚ ਕੀ ਹੋਇਆ, ਛਿਆਹਠ 'ਚ ਕੀ ਹੋਇਆ, ਉਹਨੂੰ ਹੁਣ ਜਿਹੜੀ ਨਵੀਂ ਜਨਰੇਸ਼ਨ ਆ, ਠੀਕ ਹੈ ਉਹ ਯਾਦ ਕਰਦੀ ਹੈ, ਪਰ ਉਹਨੂੰ ਪਤਾ ਨਹੀਂ। ਅੱਜ ਕੱਲ੍ਹ ਇਹ ਦੌਰ ਸੋਸ਼ਲ ਮੀਡੀਆ ਦਾ, ਹਰ ਇੱਕ ਚੀਜ਼ ਰਿਕਾਰਡ ਦੇ ਵਿੱਚ ਰਹਿ ਜਾਣੀ ਹੈ, ਇੱਕ ਇੱਕ ਬਿਆਨ ਤੁਹਾਡਾ ਰਿਕਾਰਡ 'ਚ ਰਹਿ ਜਾਣਾ, ਇੱਕ ਇੱਕ ਚੀਜ਼ ਤੁਹਾਡੀ ਫੇਸਬੁੱਕ, ਯੂਟਿਊਬ 'ਤੇ ਪਈ ਰਹਿ ਜਾਣੀ ਹੈ। ਸੋ ਆਉਣ ਵਾਲੀਆਂ ਪੀੜ੍ਹੀਆਂ ਰਿਕਾਰਡ ਸਮੇਤ ਤੁਹਾਨੂੰ ਯਾਦ ਕਰਨਗੀਆਂ ਕਿ ਆਹ ਬੰਦੇ ਨੇ ਉਦੋਂ ਆਹ ਕੀਤਾ ਸੀ ਤੇ ਆਹ ਬੰਦੇ ਨੇ ਉਦੋਂ ਆਹ ਕੀਤਾ ਸੀ। ਸੋ ਲੋੜ ਆ ਹੁਣ ਸੁਹਿਰਦਤਾ ਨਾਲ ਪੰਜਾਬ ਦੀ ਲੜਾਈ ਲੜਨ ਦੀ। ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਣਾ ਸਟੈਂਡ ਹੁਣ ਇੱਕ ਦੋ ਦਿਨਾਂ ਦੇ ਵਿੱਚ ਕਲੀਅਰ ਕਰ ਦੇਣਾ ਚਾਹੀਦਾ, ਕਿਉਂਕਿ ਇੱਕ ਤਰੀਕ ਨੂੰ ਤਾਂ ਸੈਸ਼ਨ ਹੀ ਹੈ, ਤੇ ਜੇ ਬਿੱਲ ਪਾਸ ਹੋ ਗਿਆ, ਕਾਨੂੰਨ ਬਣ ਗਿਆ, ਫਿਰ ਇਕੱਲਾ ਰੋਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਫਿਰ ਸਿਰਫ ਗੱਲਾਂ ਰਹਿ ਜਾਣਗੀਆਂ। ਜਿਵੇਂ ਬੀਬੀਐਮਬੀ ਦੇ ਉੱਤੇ ਸੀ I S F ਲੱਗ ਚੁੱਕੀ ਹੈ, ਉਸੇ ਤਰੀਕੇ ਦੇ ਨਾਲ ਫਿਰ ਗੱਲਾਂ ਕਰਨ ਜੋਗੇ ਨਾ ਰਹਿ ਜਾਈਏ। ਅਸਲ ਲੜਾਈ ਹੁਣ ਪੰਜਾਬ ਸਿਰ ਆ ਗਈ ਹੈ ਤੇ ਸਾਰੇ ਲੋਕਾਂ ਨੂੰ ਸਿਰ ਦੋ ਕੇ ਲੜਾਈ ਲੜਨੀ ਪਵੇਗੀ।